ਸ਼੍ਰੀ ਰਾਮ। ਗ੍ਰਾਮ ਪੰਚਾਇਤ ਘਰੋਟਾ, ਅੱਜ ਸਾਨੂੰ 1 ਸਾਲ ਜਿਹੜਾ ਆ ਇਹ ਪੰਚਾਇਤ ਨੂੰ ਬਣੇ ਹੋਏ ਹੋ ਗਿਆ ਤੇ 1 ਸਾਲ ਦੇ ਵਿੱਚ ਵਿੱਚ ਜਿਹੜੇ ਅਸੀਂ ਕੰਮ ਕੀਤੇ ਨੇ, ਕੁਝ ਘਰੋਟਾ ਵਾਸੀਆਂ ਲਈ ਤੇ ਕੀਤੇ ਕੀਤੇ ਨੇ, ਲਾਗੇ ਛਾਗੇ ਦੇ ਮੇਰੇ ਘਰੋਟੇ ਦੇ ਨਾਲ ਨਾਲ ਘੱਟ ਤੋਂ ਘੱਟ 80 ਤੋਂ 90 ਪਿੰਡ ਹੈ, ਉਹਨਾਂ ਲਈ ਵੀ ਘਰੋਟਾ ਪੰਚਾਇਤ ਨੇ ਕੰਮ ਕਰਵਾਏ ਨੇ ਔਰ ਨਾਲ ਹੋ ਕੇ ਸਾਰੇ ਕੰਮ ਜਿਹੜੇ ਨੇ ਕਰਵਾਏ ਨੇ ਲੋਕਾਂ ਲਈ ਵੀ। ਤੇ ਪਹਿਲੇ ਮੈਂ ਸਭ ਤੋਂ ਜਿਹੜਾ ਸਰਪੰਚ ਬਣਨ ਤੋਂ ਪਹਿਲੇ, ਸਰਪੰਚ ਜਦੋਂ ਆਪਾਂ ਬਣੀ ਹੈ ਪੰਚਾਇਤ, ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਆਪਾਂ ਸ਼ੁਰੂ ਕੀਤਾ ਆ, ਉਹ ਛੋਟੇ ਬਾਜ਼ਾਰ ਸ਼ਿਵ ਮੰਦਿਰ ਤੋਂ ਲੈ ਕੇ ਪਰਮਾਤਮਾ ਦੇ ਨਾਂ ਤੋਂ ਲੈ ਕੇ ਸ਼ੁਰੂ ਕੀਤਾ ਸੀ ਕੰਮ। ਔਰ ਇਹ ਸਾਲ ਵਧੀਆ ਰਿਹਾ ਸਾਡੇ ਲਈ ਕੰਮ ਕਰਨ ਚ ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਈ। ਔਰ ਪਹਿਲਾ ਜਿਹੜਾ ਕੰਮ ਸਾਡਾ ਉਹ ਹੈਗਾ ਛੋਟੇ ਬਾਜ਼ਾਰ ਸ਼ਿਵ ਮੰਦਿਰ ਤੋਂ ਲੈ ਕੇ ਤੇ ਵਾਟਰ ਸਪਲਾਈ ਬੱਸ ਸਟੈਂਡ ਤੱਕ ਜਿਹੜਾ ਕਿ ਰੋਡ ਖੁੱਲ੍ਹਾ ਕੀਤਾ ਗਿਆ ਔਰ ਬੰਦ ਨਾਲੇ ਹੀ ਕੁਝ ਨਿਕਾਸ ਦੇ, ਉਹਨਾਂ ਨੂੰ ਵੀ ਖੋਲ੍ਹਿਆ ਗਿਆ। ਤੇ ਇਹਦੇ ਨਾਲ ਇਹ ਜਿਹੜਾ ਪਹਿਲਾ ਕੰਮ ਸਾਡਾ ਜਿਹੜਾ ਆ, ਕਾਫੀ ਪੁਰਾਣਾ ਕੰਮ ਸੀ, ਕਾਫੀ ਦੇਰ ਤੋਂ ਹੀ ਰੁਕਿਆ ਹੋਇਆ, ਜਿਹੜਾ ਆਪਾਂ ਇਹ ਸਿਰੇ ਚਾੜ੍ਹਿਆ। ਤੇ ਦੂਸਰਾ ਜਿਹੜਾ ਕੰਮ ਆਪਾਂ 1 ਕਿਲੋਮੀਟਰ ਸੜਕ ਘਰੋਟੇ ਬੱਸ ਸਟੈਂਡ ਤੋਂ ਲੈ ਕੇ ਤੇ ਬਾਬਾ ਬਾਲਕ ਨਾਥ ਦੀ ਜਗ੍ਹਾ ਆ, ਉੱਥੋਂ ਤੱਕਰ ਕੰਕਰੀਟ ਮੰਤਰੀ ਸਾਹਿਬ ਨੂੰ ਕਹਿ ਕੇ ਇਹ ਪਵਾਇਆ ਗਿਆ 1 ਕਿਲੋਮੀਟਰ। ਤੇ ਇਹਦੇ ਨਾਲ ਹੀ ਨਾਲਾ ਜਿਹੜੇ ਨੇ ਉਹ ਵੀ ਬਣਾਏ ਜਾ ਰਹੇ ਨੇ ਔਰ ਕੁਝ ਬਣ ਗਏ ਨੇ, ਕਿ ਲਗਭਗ 90% ਜਿਹੜਾ ਬਣ ਚੁੱਕਿਆ ਨਾਲਾ ਤੇ 10% ਬਾਕੀ ਹੈ ਜੋ ਕੰਮ ਚੱਲਿਆ ਹੋਇਆ ਆ। ਉਸ ਤੋਂ ਬਾਅਦ ਦੂਸਰਾ ਜਿਹੜਾ ਕੰਮ ਕੀਤਾ ਗਿਆ ਬੱਸ ਸਟੈਂਡ ਤੋਂ, ਤੀਸਰਾ ਕੰਮ ਬੱਸ ਸਟੈਂਡ ਤੋਂ ਲੈ ਕੇ ਤੇ ਬਾਵਾ ਨਾਗਾ ਸਕੂਲ ਤੱਕ ਜਿਹੜਾ ਆ ਨਾਲਾ ਕੰਪਲੀਟ ਨਹੀਂ ਹੈਗਾ, ਉਹ ਵੀ ਨਾਲਾ ਕੰਪਲੀਟ ਕਰਕੇ ਗੰਦੇ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਕੱਢਿਆ ਗਿਆ। ਔਰ ਨਾਲ ਹੀ ਇਹਦੇ ਬਾਵਾ ਨਾਗਾ ਸਕੂਲ ਹੈ ਸਾਡੇ ਲਾਗੇ, ਉਹਨਾਂ ਅੱਗੇ ਰਿਕੁਐਸਟ ਕਰਕੇ ਆਪਾਂ ਉਹਦੇ ਵਿੱਚ ਆਰਸੀਸੀ ਪੈਪ ਪਾ ਕੇ ਜਿਹੜਾ ਨਿਕਾਸ ਦਾ ਰਸਤਾ ਖੋਲ੍ਹਿਆ ਗਿਆ। ਠੀਕ ਹੈ ਜੀ। ਉਹਦੇ ਤੋਂ ਬਾਅਦ ਆ ਗਿਆ ਸਾਡਾ ਪੰਜਵਾਂ ਕੰਮ ਜਿਹੜਾ ਸੀ, ਉਹ ਕੰਮ ਹੈਗਾ ਜ਼ਮੀਨ ਦਾ, ਜੋ ਕਿ ਲੋਕਾਂ ਦੇ ਥੱਲੇ ਕਬਜ਼ੇ ਸੀ ਨਜਾਇਜ਼, ਉਹ ਛਡਾਏ ਗਏ ਨੇ। ਤੇ ਲਗਭਗ 60 ਕਿੱਲੇ ਜਿਹੜੀ ਜ਼ਮੀਨ ਆ, ਉਪਜਾਊ ਜ਼ਮੀਨ ਜਿਹੜੀ ਠੇਕੇ ਚਾੜ੍ਹੀ ਗਈ ਹੈ ਤੇ 90 ਕਿੱਲੇ ਜਿਹੜੀ ਜ਼ਮੀਨ ਆਪਾਂ ਛਡਾਈ ਹੈ। ਕੁਝ ਜ਼ਮੀਨ ਸਾਡੀ ਉਪਜਾਊ ਨਹੀਂ ਹੈ ਤੇ ਉਹਨੂੰ ਵੀ ਆਪਾਂ ਉਪਜਾਊ ਬਣਾਵਾਂਗੇ। 60 ਕਿੱਲੇ ਜ਼ਮੀਨ ਜਿਹੜੀ ਆਪਾਂ ਠੇਕੇ ਤੇ ਚਾੜ੍ਹ ਦਿੱਤੀ ਹੈ।
ਉਹਦੇ ਤੋਂ ਬਾਅਦ ਆ ਗਿਆ ਸਾਡੇ ਕੋਲ ਵਾਰਡ ਨੰਬਰ 1 ਦੇ ਵਿੱਚ ਬਚਨ ਲਾਲ ਦੀ ਗਲੀ ਜਿਹੜੀ ਹੈ, ਉਹ ਆਪਾਂ ਡੈਮੋ ਕੀਤਾ ਹੈ ਕਿ ਨਾਲੀਆਂ ਖਤਮ ਕੀਤੀਆਂ ਜਾਣ ਔਰ ਨਾਲ ਉਹਦੇ ਗਲੀ ਬਣਾਈ ਹੈ ਔਰ ਨਾਲ ਹੀ ਉਹਦੇ ਪੈਪਾਂ ਵੀ ਪਾਈਆਂ ਗਈਆਂ ਨੇ ਕਿ ਲੋਕਾਂ ਦੇ ਘਰ ਦੇ ਵਿੱਚ ਹਰ ਘਰ ਦੇ ਅੱਗੇ ਹੋਦੀ ਬਣਾ ਕੇ ਪੈਪਾਂ ਪਾ ਕੇ ਆਪਾਂ ਉਹ ਕੰਮ ਸ਼ੁਰੂ ਕੀਤਾ ਹੈ ਤੇ ਕੰਪਲੀਟ ਵੀ ਕਰਤਾ। ਉਸ ਤੋਂ ਬਾਅਦ ਚੋਹਾਣਾ ਰੋਡ ਤੇ ਆ ਜਾਓ। ਚੋਹਾਣਾ ਰੋਡ ਤੇ 1 ਨੰਬਰ ਵਾਰਡ ਦੇ ਵਿੱਚ ਜਿਹੜੀ ਸੁਲੱਖਣ ਦੀ ਗਲੀ ਹੈ ਚੋਹਾਣਾ ਰੋਡ ਤੇ ਸੁਰਜੀਤ ਉਹਨਾਂ ਦੀ, ਉਹ ਵੀ ਗਲੀ ਜਿਹੜੀ ਹੈ ਕੰਪਲੀਟ ਕਰ ਦਿੱਤੀ ਆਪਾਂ। ਔਰ ਉਹਦੇ ਤੋਂ ਬਾਅਦ ਆ ਜਾਓ ਤੁਸੀਂ, ਸਾਡੇ ਇੱਥੇ ਨਾ ਕ੍ਰਿਸਚਨ ਭਾਈਚਾਰਾ ਜਿਹੜਾ ਆ, ਉਹ ਕਾਫੀ ਦੇਰ ਤੋਂ ਲਗਭਗ ਉਹਨਾਂ ਦੀਆਂ ਗਲੀਆਂ ਬਣੀਆਂ ਹੀ ਨਹੀਂ ਹੋਈਆਂ ਤੇ ਇਹ ਜਿਹੜੀ ਪੰਚਾਇਤ ਬਣੀ ਆ, ਇਹਨਾਂ ਨੇ ਉਹਨਾਂ ਦੀ ਕ੍ਰਿਸਚਨਾਂ ਦਾ ਜਿਹੜਾ ਮਹੱਲਾ ਸੀ ਬਿਲਕੁਲ ਕੰਪਲੀਟ ਕਰ ਦਿੱਤਾ ਔਰ ਬਣਾ ਕੇ ਉਹਨਾਂ ਦੇ ਹੈਂਡਓਵਰ ਕਰ ਦਿੱਤੀ ਗਈ ਹੈ। ਔਰ ਉਸ ਤੋਂ ਬਾਅਦ ਆ ਗਈ 2 ਨੰਬਰ ਵਾਰਡ ਦੇ ਵਿੱਚ ਇਹ ਪ੍ਰਜਾਪਤੀ ਜੰਜ ਘਰ ਹੈ ਤੇ ਉਹਨਾਂ ਤੋਂ ਲੈ ਕੇ ਪ੍ਰੀਤ ਦਾ ਘਰ ਹੈ, ਜੋ ਕਿ ਸਾਂਸੀ ਬਰਾਦਰੀ ਦਾ ਮਹੱਲਾ ਹੈ, ਤੇ ਉਹ ਵੀ ਗਲੀ ਜਿਹੜੀ ਹੈ ਕਾਫੀ ਦੇਰ ਤੋਂ ਰੁਕੀ ਹੋਈ ਸੀ, ਉਹ ਵੀ ਆਪਾਂ ਬਣਾ ਕੇ ਉਹਨਾਂ ਦੇ ਸਪੁਰਦ ਕਰਤੀ ਹੈ। ਔਰ ਉਸ ਤੋਂ ਬਾਅਦ ਰੁਕੀਆਂ ਹੋਈਆਂ ਗ੍ਰਾਂਟਾਂ ਜਿਹੜੀਆਂ ਸੀ, ਲਗਭਗ 58 ਗ੍ਰਾਂਟਾਂ ਸੀ ਜਿਹੜੀਆਂ ਆਪਾਂ ਇਹ ਪੰਚਾਇਤ ਬਣਦੇ ਸਾਰ ਹੀ ਲੈ ਕੇ ਆਏ ਤੇ ਇਹ ਸਰਕਾਰ ਨੇ ਵੀ ਪੂਰਾ ਸਾਥ ਦਿੱਤਾ, ਮੰਤਰੀ ਸਾਹਿਬ ਨੇ ਵੀ ਪੂਰਾ ਸਾਥ ਦਿੱਤਾ ਕਿ ਜਿਹੜੀਆਂ ਨੂੰ 50 ਗ੍ਰਾਂਟਾਂ ਮਿਲੀਆਂ ਸੀ, ਉਹਦੇ ਵਿੱਚੋਂ ਆਪਾਂ 45 ਗ੍ਰਾਂਟਾਂ ਪਾਸ ਕਰਾਈਆਂ ਸੀ, ਜਿਨ੍ਹਾਂ ਵਿੱਚੋਂ ਆਪਾਂ ਲਗਭਗ 35 ਗ੍ਰਾਂਟਾਂ ਜਿਹੜੀਆਂ ਨੇ ਉਹ ਕੰਮ ਆਪਣੇ ਘਰ ਬਣਾ ਚੁੱਕੇ ਨੇ, ਬਾਕੀਆਂ ਦੇ ਕੰਮ ਚੱਲ ਰਹੇ ਨੇ। ਉਹਦੇ ਤੋਂ ਬਾਅਦ ਆ ਗਿਆ ਸਾਡਾ ਜਿਹੜਾ ਪਾਣੀ ਦੀ ਬੜੀ ਦਿੱਕਤ ਸੀਗੀ ਸਾਡੇ ਪਿੰਡ ਨੂੰ, ਉਹ ਵਾਟਰ ਸਪਲਾਈਆਂ ਦੋ ਹੀ ਤੇ ਇੱਕ ਜਿਹੜਾ ਪਾਈਪ ਲਾਈਨ ਹੀ ਇੱਕ ਸੀਗੀ, ਤੇ ਉਹਦੇ ਤੋਂ ਬਾਅਦ ਆਪਾਂ ਉਹਦੇ ਵਿੱਚ ਡਬਲ ਪਾਈਪ ਲਾਈਨ ਕਰਕੇ ਘਰੋਟੇ ਦੇ ਲੋਕਾਂ ਨੂੰ ਪਾਣੀ ਦਾ ਵੀ ਇਸ ਵਾਰ ਗਰਮੀਆਂ ਦੇ ਵਿੱਚ ਵਧੀਆ ਹੁੰਗਾਰਾ ਵੀ ਮਿਲਿਆ ਔਰ ਘਰ ਘਰ ਪਾਣੀ ਪਹੁੰਚਿਆ ਜੀ। ਔਰ ਉਹਦੇ ਤੋਂ ਬਾਅਦ ਸੜਕਾਂ ਦਾ ਵੇਰਵਾ ਦੇ ਰਿਹਾ ਜੀ। ਘਰੋਟੇ ਤੋਂ ਲੈ ਕੇ ਸਭ ਤੋਂ ਪਹਿਲੇ ਜੰਡੀ ਰੋਡ, ਜੋ ਕਿ ਸਤਸੰਗ ਘਰ ਲਈ ਆਪਾਂ ਮੰਤਰੀ ਸਾਹਿਬ ਅੱਗੇ ਪੁਕਾਰ ਲਾਈ ਸੀ ਤੇ ਉਹਨਾਂ ਨੇ ਉਹ ਸਾਡੀ ਪੁਕਾਰ ਸੁਣ ਕੇ ਉਹ ਸੜਕ ਬਣ ਚੁੱਕੀ ਆ ਹੁਣ। ਘਰੋਟੇ ਤੋਂ ਚੌਂਤੇ ਤੱਕ ਬਣਾਤੀ ਉਹਨਾਂ ਨੇ, ਆਪਾਂ ਤੇ ਥੋੜੀ ਮੰਗੀ, ਉਹਨਾਂ ਨੇ ਪੂਰੀ ਕੰਪਲੀਟ ਕਰ ਦਿੱਤੀ ਹੈ। ਤੇ ਇਹਦੇ ਨਾਲ ਮੈਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਹੜੀਆਂ ਸਾਡੇ ਸੜਕਾਂ ਦੇ ਕੰਮ ਵੀ ਕੀਤੇ ਨੇ। ਉਹਦੇ ਤੋਂ ਬਾਅਦ ਦੂਸਰੀ ਸੜਕ ਆ ਗਈ ਤੁਹਾਡੀ ਘਰੋਟੇ ਤੋਂ ਚੋਹਾਣਾ, ਉਹਦਾ ਵੀ ਕੰਮ ਚੱਲਿਆ ਹੋਇਆ ਹੈ ਜ਼ੋਰ ਸ਼ੋਰ ਨਾਲ। ਤੇ ਤੀਸਰੀ ਸੜਕ ਆ ਗਈ ਸਾਡੀ ਘਰੋਟੇ ਤੋਂ ਘਰੋਟਾ ਖੁਰਦ, ਉਹਦਾ ਵੀ ਕੰਮ ਚੱਲਿਆ ਹੋਇਆ ਜ਼ੋਰ ਸ਼ੋਰ ਨਾਲ ਔਰ ਉਹ ਵੀ ਜਲਦੀ ਲੋਕਾਂ ਦੇ ਸਪੁਰਦ ਕੀਤੀ ਜਾਏਗੀ। ਔਰ ਸਭ ਤੋਂ ਵੱਡੀ ਜਿਹੜੀ ਸੜਕ ਦੀ ਮੰਗ ਸੀ ਸਾਡੇ ਲੋਕਾਂ ਨੂੰ, ਕਿਉਂਕਿ ਬੱਚਿਆਂ ਨੂੰ ਕਾਲਜ ਵੀ ਪੈਂਦੇ ਸੀ, ਬੱਚਿਆਂ ਨੂੰ ਲਾਗੇ ਸਾਗੇ ਦੇ ਕਾਫੀ ਲੋਕਾਂ ਨੂੰ ਪੈਂਦੇ ਸੀ, ਇਹਦੇ ਨਾਲ ਘੱਟੋ ਘੱਟ 90 ਪਿੰਡਾਂ ਦਾ ਵਧੀਆ ਬਣਿਆ ਹੈ ਜਿਹੜਾ ਘਰੋਟੇ ਤੋਂ ਦੀਨਾਨਗਰ ਰੋਡ, ਜੋ ਕਿ ਕਾਫੀ ਦੇਰ ਤੋਂ ਟੁੱਟਿਆ ਹੋਇਆ ਸੀ। ਤੇ ਸਭ ਤੋਂ ਵੱਡਾ ਇਹਦੇ ਵਿੱਚ ਸਹਾਰਾ ਨੂੰ ਮੰਤਰੀ ਸਾਹਿਬ ਦਾ ਮਿਲਿਆ ਹੈ ਕਿ ਜਿਹੜਾ 18 ਫੁੱਟ ਚੌੜਾ ਰੋਡ ਕਰਾਇਆ ਗਿਆ ਔਰ ਵਧੀਆ ਕਰਕੇ ਇਹ ਰੋਡ ਬਣ ਰਿਹਾ, ਇਹਦਾ ਕੰਮ ਚੱਲਿਆ ਹੋਇਆ ਜੀ।
ਅੱਛਾ ਜੀ, ਉਹਦੇ ਤੋਂ ਬਾਅਦ ਸਾਡੇ ਇੱਥੇ ਘਰੋਟੇ ਰਾਮ ਨਾਟਕ ਕਲੱਬ, ਜੋ ਕਿ ਜਦੋਂ ਦਾ ਵੀ ਇੱਥੇ ਕਲੱਬ ਸਾਡੇ ਹੋਸ਼ ਤੋਂ ਜੰਮਣ ਤੋਂ ਪਹਿਲੇ ਦੀ ਰਾਮਲੀਲਾ ਹੁੰਦੀ ਪਈ ਹੈ, ਜੋ ਕਿ ਉਹਨਾਂ ਦੀ ਕੋਈ ਵੀ ਛੱਤ ਨਹੀਂ ਹੈਗੀ, ਤੇ ਇਹ ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਤੇ ਮੰਤਰੀ ਸਾਹਿਬ ਦੇ ਸਹਿਯੋਗ ਨਾਲ ਉਹਨਾਂ ਦੇ ਜਿਹੜਾ ਲੈਂਟਰ ਪਾ ਕੇ ਉਹਨਾਂ ਦੇ ਸਪੁਰਦ ਕੀਤਾ ਗਿਆ। ਔਰ ਅਜੇ ਉਹਦਾ ਕੰਮ ਕੁਝ ਪੈਂਡਿੰਗ ਹੈ ਉੱਪਰ ਕਰਾਉਣ ਲਈ, ਉਹ ਵੀ ਆਪਾਂ ਪੂਰੀ ਪੰਚਾਇਤ ਨੇ ਹੰਗਾਰਾ ਭਰਿਆ, ਉਹਨਾਂ ਨੂੰ ਵਿਸ਼ਵਾਸਨ ਦਿੱਤਾ ਕਿ ਤੁਹਾਡਾ ਇਹ ਜਿਹੜਾ ਕੰਮ ਹੈ, ਇਹ ਵੀ ਆਪਾਂ ਕਰਕੇ ਦੇਵਾਂਗੇ ਔਰ ਕੰਮ ਜਾਰੀ ਹੈ ਜੀ। ਉਹਦੇ ਤੋਂ ਬਾਅਦ ਜੀ ਘਰੋਟੇ ਦੇ ਵਿੱਚ ਕੋਈ 35 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਪੰਚਾਇਤ ਘਰ ਦਾ ਕੰਮ ਚੱਲਿਆ ਹੋਇਆ, ਇਹ ਬੀਡੀਓ ਦਫ਼ਤਰ ਦੇ ਨਾਲ, ਸੁਵਿਧਾ ਕੇਂਦਰ ਦੇ ਨਾਲ ਬਿਲਕੁਲ ਕੰਮ ਚੱਲਿਆ ਹੋਇਆ ਪੰਚਾਇਤ ਘਰ ਦਾ, ਇਹ ਵੀ ਆਪਾਂ ਲੈ ਕੇ ਆਏ ਆ ਜੀ। ਉਹਦੇ ਤੋਂ ਬਾਅਦ ਆ ਗਿਆ ਸਾਡੇ ਕੋਲ ਜੀ ਖੇਲ ਸਟੇਡੀਅਮ, ਸਾਡੇ ਘਰੋਟੇ ਲਈ 45 ਲੱਖ ਦੀ ਲਾਗਤ ਨਾਲ ਬਣਨਾ ਉਹ, ਤੇ ਉਹਦਾ ਕੰਮ ਉਹਦਾ ਵੀ ਜਾਰੀ ਹੈ ਤੇ ਉਹ ਬਣਨਾ ਬਿਜਲੀ ਘਰ ਦੇ ਨਾਲ ਜੀ, ਤੇ ਉਹਦਾ ਵੀ ਕੰਮ ਜਾਰੀ ਹੈ ਜੀ। ਇਹ ਸਾਲ ਦੇ ਅੰਦਰ ਅੰਦਰ ਦੇ ਕੰਮ ਗਿਣਾ ਰਿਹਾ ਜੀ ਮੈਂ, ਇਹ ਧਿਆਨ ਰੱਖਿਓ ਜੀ। ਉਹਦੇ ਤੋਂ ਬਾਅਦ ਜੀ ਇੱਕ ਦੇਵਾਨੰਦ ਦੇ ਨਾਂ ਦੇ ਨਾਲ ਪਾਰਕ ਦਾ ਨਾਂ ਰੱਖਿਆ ਗਿਆ, ਉਹਦਾ ਵੀ ਕੰਮ ਜਾਰੀ ਹੈ ਜੀ, ਤੇ ਉਹ ਬਾਵੇ ਨਾਗਾ ਦੀ ਜ਼ਮੀਨ ਤੇ ਬਣ ਰਿਹਾ ਤੇ ਦੇਵਾਨੰਦ ਦੇ ਨਾਂ ਦਾ ਬਣੇਗਾ ਜੀ।
ਸੋਲਾਰ ਲਾਈਟਾਂ।
ਉਹਦੇ ਤੋਂ ਬਾਅਦ ਜਿਹੜੀ ਸਾਡੇ ਸੋਲਰ ਲਾਈਟਾਂ, ਸੋਲਰ ਲਾਈਟਾਂ ਆਪਾਂ ਸਾਡੇ ਕੋਲ 20 ਲਾਈਟਾਂ ਆਈਆਂ ਸੀਗੀਆਂ, ਉਹਦਾ ਖੁਦ ਹੀ ਮੈਂ ਚੈੱਕ ਕੱਟ ਕੇ ਦਿੱਤਾ ਸੀਗਾ ਤੇ ਉਹ ਚੈੱਕ ਕੱਟ ਕੇ ਦਿੱਤਾ, 20 ਲਾਈਟਾਂ ਸਾਨੂੰ ਆਈਆਂ ਨੇ, ਜੋ ਕਿ ਘਰੋਟਾ ਖੁਰਦ ਮੇਰਾ ਜਿਹੜਾ ਪਿੰਡ ਹੈ, ਉਹਦੇ ਵਿੱਚ ਅੱਠ ਤੋਂ ਨੌ ਲਾਈਟਾਂ ਦੇ ਖੁਰਦ ਵਿੱਚ ਲਾਈਆਂ ਗਈਆਂ, ਕਿਉਂਕਿ ਉਹ ਪਿੰਡ ਜਿਹੜਾ ਹੈ ਬਾਹਰ-ਬਾਹਰ ਹੈ ਤੇ ਉਹਦੇ ਆਲੇ ਦੁਆਲੇ ਥੋੜਾ ਜਿਹਾ ਬੱਚਿਆਂ ਨੂੰ ਔਰ ਆਉਣ ਜਾਣ ਨੂੰ ਲੋਕਾਂ ਨੂੰ ਦਿੱਕਤ ਹੁੰਦੀ ਲਾਈਟ ਜਾਣ ਨਾਲ, ਤੋ ਇਸ ਕਰਕੇ ਉੱਥੇ ਲਾਈਟਾਂ ਜਿਹੜੀਆਂ ਆਪਾਂ ਜ਼ਿਆਦਾ ਲਾਈਆਂ ਨੇ, ਬਾਕੀ ਜਿਹੜੀਆਂ ਰਹਿੰਦੀਆਂ ਲਾਈਟਾਂ ਉਹ ਘਰੋਟੇ ਦੇ ਆਲੇ ਦੁਆਲੇ ਲਵਾਤੀਆਂ ਜੀ।
ਹਾਈ ਸਕੂਲ ਦੀ ਗਰਾਊਂਡ ਪਲੇਨ।
ਔਰ ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ ਮੈਂ, ਸਾਡੇ ਇੱਥੇ ਪਲੇ ਗਰਾਊਂਡ ਹਾਈ ਸਕੂਲ ਹੀ ਜਿੱਥੇ ਬੱਚੇ ਖੇਡਦੇ ਨੇ, ਤੇ ਉਹ ਗਰਾਊਂਡ ਸਹੀ ਨਹੀਂ ਸੀ, ਬਾਰਿਸ਼ ਹੁੰਦੀ ਸੀ ਤੇ ਪਾਣੀ ਖਲੋਂਦਾ ਸੀ, ਬੱਚਿਆਂ ਨੂੰ ਖੇਡਣ ਨੂੰ ਕਈ ਕਈ ਦਿਨ ਲੱਗ ਜਾਂਦੇ, ਮਹੀਨੇ ਲੱਗ ਜਾਂਦੇ ਸੀ ਬਰਸਾਤ ਦੇ ਵਿੱਚ। ਇਸ ਵਾਰ ਉਹਦੇ ਵਿੱਚ ਆਪਾਂ ਮਿੱਟੀ ਪਾ ਕੇ, ਭਰਤ ਪਾ ਕੇ, ਬਿਲਕੁਲ ਲੇਵਲ ਕਰਕੇ ਬੱਚਿਆਂ ਨੂੰ ਦਿੱਤਾ ਗਿਆ। ਇੱਕ ਵੀ ਦਿਨ ਬਾਰਿਸ਼ ਪੈਂਦੀ ਸੀ ਤੇ 2 ਘੰਟੇ ਬਾਅਦ ਬੱਚੇ ਉੱਥੇ ਖੇਡ ਸਕਦੇ ਸੀ। ਐਦਾਂ ਦੀ ਗਰਾਊਂਡ ਉਹ ਬਣਾ ਕੇ ਹੈਂਡਓਵਰ ਕਰ ਦਿੱਤੀ ਗਈ ਹੈ। ਔਰ ਇੱਕ ਸ਼ਮਸ਼ਾਨ ਘਾਟ ਆ ਸਾਡੇ ਪਿੰਡ ਵਿੱਚ, ਉਹਦੇ ਵਿੱਚ ਬੜੇ ਨੀਵੀਂ ਜਗ੍ਹਾ ਸੀ ਜੋ ਕਿ ਜੰਗਲ ਝਾੜ ਸੀ ਬਿਲਕੁਲ, ਔਰ ਜਦੋਂ ਵੀ ਕਿਤੇ ਕੋਈ ਮਾੜੇ ਟਾਈਮ ਤੇ ਕੋਈ ਜਾਂਦਾ ਸੀਗਾ ਤੇ ਉਹ ਪਰੇਸ਼ਾਨ ਹੁੰਦੇ ਸੀ ਲੋਕ, ਔਰ ਉੱਥੇ ਵਧੀਆ ਨਹੀਂ ਹੈਗਾ। ਉੱਥੇ ਭਰਤ ਪਾ ਕੇ ਤੇ ਉਹਨੂੰ ਵਧੀਆ ਕੀਤਾ ਗਿਆ, ਉਹਦਾ ਕੰਮ ਜਾਰੀ ਹੈ। ਤੇ ਇਹ ਸਾਲ ਦੇ ਵਿੱਚ ਇੰਨਾ ਕੁ ਜਿੰਨਾ ਭਰਤ ਦਾ ਕੰਮ ਹੋ ਗਿਆ, ਤੇ ਮੈਨੂੰ ਖਿਆਲ ਹੈ ਕਿ ਆਪਾਂ 26 ਲਾਸਟ ਦੇ ਵਿੱਚ ਉੱਥੇ ਸ਼ਿਵ ਮੰਦਿਰ ਦੀ ਮੂਰਤੀ ਦਾ ਜਿਹੜਾ ਕੰਮ ਹੈ ਉਹ ਜਾਰੀ ਕਰਾਂਗੇ ਜੀ।
ਸਰ, ਇਹ ਸਾਰੇ ਕੰਮ ਲਗਭਗ ਕਿੰਨੀ ਲਾਗਤ ਦੇ ਨਾਲ ਜਿਹੜੇ ਆ ਕਰਵਾਏ ਗਏ?
ਇਹ ਲਗਭਗ ਜਿਹੜੇ ਮੇਰੇ ਕੋਲ ਕੰਮ ਹੋਏ ਗਏ ਨੇ, ਲਗਭਗ ਜਿਹੜੇ ਪੰਚਾਇਤ ਦੇ ਅੰਡਰ ਅੰਡਰ ਦੇ ਨੇ, 1 ਕਰੋੜ ਤੋਂ ਉੱਪਰ ਉੱਪਰ ਹੋ ਗਏ ਨੇ। ਅਗਰ ਸੜਕਾਂ ਦਾ ਕੰਮ ਪਾਇਆ ਜਾਏ, ਸਾਰਾ ਹੀ ਮਿਲਾਇਆ ਜਾਏ, ਤੇ ਕਈ ਕਰੋੜਾਂ ਦਾ ਕੰਮ ਜਿਹੜਾ ਆ ਮੇਰੇ ਘਰੋਟੇ ਦੇ ਵਿੱਚ ਲੱਗੇ ਨੇ।
ਤੇ ਲਗਭਗ ਜੇ ਪਾਰਕ ਦਾ ਪਾ ਲਓ, ਅਸੀਂ ਉਹਦਾ ਪਾ ਲਈਏ ਤੇ 3 ਕੁ ਕਰੋੜ ਰੁਪਏ ਦਾ ਕੰਮ ਜਿਹੜਾ ਆ ਇਹ ਪੰਚਾਇਤ ਦੀ ਦੇਖ ਰੇਖ ਦੇ ਵਿੱਚ ਇਹ ਸਾਲ ਦੇ ਅੰਦਰ ਅੰਦਰ ਘਰੋਟੇ ਦੇ ਵਿੱਚ ਵਿੱਚ ਹੋਇਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਨਵੀਂ ਸਰਕਾਰ ਦੇ ਪਹਿਲੇ ਸਾਲ ਦੇ ਵਿੱਚ ਔਰ ਪਿਛਲੀਆਂ ਸਰਕਾਰਾਂ ਨੂੰ ਕਿੱਦਾਂ ਦੇਖਦੇ ਹੋ?
ਮੈਂ ਜੀ ਪਿਛਲੇ ਸਾਲ ਸਰਕਾਰਾਂ ਦਾ ਤੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਨਾ ਤੇ ਕੋਈ ਕੰਮ ਹੁੰਦੇ ਸੀਗੇ। ਔਰ ਇਸ ਵਾਰ ਇਹ ਸਰਕਾਰ ਨੂੰ, ਮੰਤਰੀ ਸਾਹਿਬ ਸਾਡੇ ਲਾਗੇ ਦੇ ਨੇ, ਆਪਾਂ ਕੋਈ ਵੀ ਕੰਮ ਲੈ ਕੇ ਗਏ ਆ ਤੇ ਖਾਲੀ ਉਹਨਾਂ ਨੇ ਝੋਲੀ ਨਹੀਂ ਸਾਡੀ ਭੇਜੀ, ਭਰ ਕੇ ਭੇਜਿਆ। ਬਿਨਾਂ ਕਿਸੇ ਪਾਰਟੀ ਤੋਂ, ਕਿਸੇ ਭੇਦਭਾਵ ਤੋਂ ਉੱਠ ਕੇ ਕੰਮ ਸਾਡੇ ਕੀਤੇ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਮੰਤਰੀ ਸਾਹਿਬ ਨੇ ਪੂਰਾ ਸਾਥ ਦਿੱਤਾ, ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਜਿਹੜਾ ਪਿਛਲੇ ਸਰਕਾਰਾਂ ਦੇ ਨਾਲ ਤੇ ਹੁਣ ਦੀ ਸਰਕਾਰ, ਕਿੱਦਾਂ ਲੱਗਾ ਕਿ ਇੱਕ ਸਾਲ ਦੇ ਵਿੱਚ ਇੰਨੇ ਕੰਮ ਜਿਹੜੇ ਹੋਏ ਨੇ?
ਮੈਂ ਦੱਸਿਆ ਤੁਹਾਨੂੰ, ਇਹ ਦੱਸ ਚੁੱਕਿਆ ਕਿ ਕਦੀ ਵੀ ਕਿਸੇ ਚੀਜ਼ ਨੂੰ ਮੋੜਦੇ ਨਹੀਂ ਸਾਨੂੰ। ਅਸੀਂ ਕੋਈ ਵੀ ਘਰੋਟੇ ਦਾ ਕੰਮ ਲੈ ਕੇ ਜਾਂਦੇ ਹਾਂ, ਚਾਹੇ ਕੋਈ ਹੈਲਪ ਦੀ ਲੋੜ ਹੋਵੇ, ਚਾਹੇ ਕੋਈ ਪੋਲੀਟੀਕਲ ਕੰਮ ਹੋਵੇ, ਚਾਹੇ ਕਿਸੇ ਦਾ ਵੀ ਕੰਮ ਹੋਵੇ, ਕੰਮ ਕਰਦੇ ਨੇ ਸਾਡਾ। ਉਹਨਾਂ ਦਾ thanks ਕਰਦੇ ਹਾਂ।
ਲੈ ਕੇ ਸਰਕਾਰ ਦਾ ਕਿੱਦਾਂ ਦਾ ਰਵੱਈਆ ਜਿਹੜਾ ਰਹਿ ਰਿਹਾ ਹੈਗਾ, ਜਿਹੜੇ ਬੱਚਿਆਂ ਦੇ ਖੇਲ ਸਟੇਡੀਅਮ ਤੱਕ ਪਿੰਡਾਂ ਦੇ ਵਿੱਚ ਨਹੀਂ ਸੀਗੇ?
ਖੇਲਾਂ ਦੇ।
ਖੇਲ ਦੇ ਲਈ ਹੀ ਵੀ ਸਾਨੂੰ ਇੱਕ ਸਟੇਡੀਅਮ ਦਿੱਤਾ ਹੈ ਘਰੋਟੇ 'ਚ, ਤੇ ਉਹਦਾ ਜਿਹੜਾ ਆ ਕੰਮ ਮੇਰੇ ਹਿਸਾਬ ਨਾਲ ਹੁਣ ਜਾਰੀ ਹੈ, ਬਾਈਪਾਸ ਹੋ ਗਿਆ ਹੋਇਆ ਹੈ। ਉਹਦੇ ਵਿੱਚ ਸਾਡੀ ਢਿੱਲੀ ਥੋੜੀ ਨਿਸ਼ਾਨਦੇਹੀ ਕਰਕੇ, ਨਹੀਂ ਤੇ ਸਰਕਾਰ ਵੱਲੋਂ ਜਿਹੜਾ ਖੇਡ ਸਟੇਡੀਅਮ ਆ ਸਾਨੂੰ ਦਿੱਤਾ ਗਿਆ ਆ ਤੇ ਉਹਦਾ ਵੀ ਕੰਮ ਜਾਰੀ ਹੈ ਜੀ।
ਸਕੂਲ ਦੇ ਕੋਈ ਅਪਗ੍ਰੇਡ ਲਈ ਕੋਈ ਉਹਦੇ ਲਈ?
ਸਕੂਲ ਲਈ ਸਾਡੇ ਜਿਹੜੇ ਪ੍ਰਾਇਮਰੀ ਸਕੂਲ ਹੈ, ਉਹਦੇ ਲਈ ਲਗਭਗ 40 ਤੋਂ 45 ਲੱਖ ਰੁਪਈਆ ਜਿਹੜਾ ਆ ਹੁਣ ਆਇਆ ਸੀਗਾ। ਉਹਦੇ ਨਾਲ ਉਹਦੇ ਚ ਬਿਲਡਿੰਗ ਬਣੀ ਹੈ ਤੇ ਹੁਣ ਆਪਣਾ ਪੀਐਮ ਸ਼੍ਰੀ ਦੇ ਵਿੱਚ ਸਾਡਾ ਜਿਹੜੇ ਸਕੂਲ ਨੇ ਦੋਨੇ ਆਏ ਹੋਏ ਨੇ ਤੇ ਸੀਨੀਅਰ ਸੈਕੰਡਰੀ ਹੰਸਰਾਜ ਸਕੂਲ ਹੈ ਘਰੋਟੇ, ਉਹਦੇ ਵਿੱਚ ਵੀ ਜਿਹੜਾ ਆ ਬਿਲਡਿੰਗ ਦਾ ਕੰਮ ਜਾਰੀ ਹੈ। ਉਹਦੀ ਵੀ ਦੇਖ ਰੇਖ ਪੰਚਾਇਤ ਦੇ ਅੰਡਰ 'ਚ ਹੀ ਹੈ ਲਗਭਗ।
ਕਿੰਨੇ ਕੁ ਏਕੜ 'ਚ ਕਬਜ਼ਾ ਜਿਹੜਾ ਛਡਾਇਆ ਗਿਆ ਜ਼ਮੀਨ?
ਜ਼ਮੀਨ ਲਗਭਗ 155 ਕਿੱਲੇ ਆ ਜੀ ਸਾਡੀ ਘਰੋਟੇ ਦੀ। ਮੈਂ 90 ਕਿੱਲੇ ਜ਼ਮੀਨ ਛੁਡਵਾ ਚੁੱਕਿਆ। ਜਿਹੜੀ ਉਪਜਾਊ ਜ਼ਮੀਨ ਹੈ ਉਹ 60 ਕਿੱਲੇ ਆ, ਜਿਹੜੀ ਮੈਂ ਠੇਕੇ ਤੇ ਚਾੜ੍ਹ ਚੁੱਕਿਆ ਜੀ।
ਕਿੰਨਾ ਕੁ ਰੈਵਨਿਊ 'ਚ ਇਕੱਠਾ ਹੋਇਆ?
ਉਹਦੇ ਵਿੱਚ ਲਗਭਗ ਸਾਡੇ ਕੋਲ 6 ਤੋਂ 7 ਲੱਖ ਰੁਪਈਆ ਜਿਹੜਾ ਆ ਉਹ ਸਾਲ ਦਾ ਇਸ ਪਹਿਲੀ ਵਾਰ ਇਕੱਠਾ ਹੋਇਆ। ਅੱਜ ਤੱਕ ਜਦੋਂ ਦਾ ਵੀ ਦੇਸ਼ ਆਜ਼ਾਦ ਹੋਇਆ, ਮੈਨੂੰ ਲੱਗਦਾ ਨਹੀਂ, ਨਾ ਹੀ ਸਾਨੂੰ ਕੋਈ ਹਿਸਾਬ ਮਿਲਿਆ ਕਿ ਕੋਈ ਜ਼ਮੀਨ ਦਾ ਸਾਡੇ ਕੋਲ ਰੁਪਈਆ ਆਇਆ ਤੇ ਨਾ ਹੀ ਸਾਡੇ ਕੋਲ ਕੋਈ ਹੈਗਾ ਜੀ। ਇਹ ਪਹਿਲੀ ਵਾਰ ਹੋਇਆ ਜੀ ਇਹ ਜ਼ਮੀਨ ਦਾ।
ਸਰਪੰਚ ਸਾਹਿਬ, ਤੁਹਾਡੇ ਇਸ ਸਰਕਾਰੀ ਸਕੂਲ ਜੋ ਕਿ ਪੀਐਮ ਸ਼੍ਰੀ ਹੋ ਚੁੱਕਾ ਹੈ, ਉਹਦੇ ਤੇ ਟੈਗ ਤਾਂ ਪੀਐਮ ਸ਼੍ਰੀ ਦਾ ਟੰਗ ਦਿੱਤਾ ਗਿਆ, ਨਾਲ ਦੀ ਨਾਲ ਉਹ ਕਿਤੇ ਨਾ ਕਿਤੇ ਸਾਡੇ ਸ਼ਹੀਦ ਨੇ ਜਾਂ ਫਰੀਡਮ ਫਾਈਟਰ ਨੇ, ਉਹਨਾਂ ਦੇ ਵੀ ਨਾਂ ਦੇ ਉੱਤੇ ਉਹ ਸਕੂਲ ਨੂੰ ਕਰਕੇ ਤਾਂ ਇੱਕ ਨਾਮਣਾ ਤਾਂ ਸਰਕਾਰ ਨੇ ਖੱਟ ਲਿਆ, ਲੇਕਿਨ ਉਸ ਸਕੂਲ ਦੇ ਵਿੱਚ ਭਾਰੀ ਕਮੀ ਹੈ ਟੀਚਰਸ ਦੀ।
ਹਾਂਜੀ।
ਉੱਥੇ ਲਗਭਗ 500 ਬੱਚਾ ਪੜ੍ਹਦਾ ਹੈ, ਲੇਕਿਨ ਉੱਥੇ ਲਗਭਗ 10 ਟੀਚਰ ਹੈ ਜਿਹੜੇ, ਜਿਨ੍ਹਾਂ ਵਿੱਚੋਂ ਚਾਰ ਲੈਕਚਰਰ ਔਰ ਬਾਕੀ ਅਧਿਆਪਕ, ਉਹ ਉੱਥੇ ਉਹਨਾਂ ਦੀਆਂ ਪੋਸਟਾਂ।
ਮੈਂ ਜੀ ਸਾਡੀ ਪੰਚਾਇਤ ਵੱਲੋਂ ਮੈਂ ਮੰਤਰੀ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਭੇਜਿਆ ਸੀ ਟੀਚਰਾਂ ਦਾ, ਤੇ ਉਹਨਾਂ ਨੇ ਮੈਨੂੰ ਵਿਸ਼ਵਾਸਨ ਦਿੱਤਾ ਸੀ ਕਿ ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਟੀਚਰ ਜਿਹੜੇ ਨੇ ਤੁਹਾਡੇ ਪੂਰੇ ਕਰਾਂਗਾ। ਇਹ ਅੱਜ ਤੋਂ 1 ਤੋਂ 1.5 ਮਹੀਨਾ ਹੋ ਗਿਆ ਤੇ ਮੈਂ ਮੰਤਰੀ ਸਾਹਿਬ ਨੂੰ ਮੈਂ ਸਕੂਲ ਵੱਲੋਂ ਵੀ ਚਿੱਠੀ ਲਿਖਵਾਈ ਸੀਗੀ ਔਰ ਆਪਣੀ ਪੰਚਾਇਤ ਵੱਲੋਂ ਵੀ ਲਿਖ ਕੇ ਮੰਤਰੀ ਸਾਹਿਬ ਦੇ ਹੈਂਡਓਵਰ ਕਰਕੇ ਆਇਆ ਸੀਗਾ ਕਿ ਮੈਨੂੰ ਜਿਹੜੇ ਨੇ ਸਕੂਲ ਦੇ ਵਿੱਚ ਘਰੋਟੇ ਵਿੱਚ ਟੀਚਰ ਦਿੱਤੇ ਜਾਣ।
ਇਸ ਕੰਮ ਲਈ।
ਹਾਂਜੀ, ਮੈਂ ਆਪਣੇ ਪਿੰਡ ਵਾਸੀਆਂ ਦਾ, ਔਰ ਪੂਰੀ ਪੰਚਾਇਤ ਦਾ ਮੈਨੂੰ ਸਹਿਯੋਗ ਰਿਹਾ, ਘਰੋਟਾ ਵਾਸੀਆਂ ਦਾ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਮੈਂ ਆਪਣੇ ਪਿੰਡ ਵਾਸੀਆਂ ਨੂੰ ਇਸ ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਕ ਸਾਲ ਦੇ ਵਿੱਚ ਲਗਭਗ 20 ਤੋਂ 22 ਕੰਮ ਕਰਾਏ ਨੇ ਤੇ ਅੱਗੇ ਵੀ ਮੈਂ ਇਦਾਂ ਹੀ ਵੱਧ ਚੜ੍ਹ ਕੇ ਕੰਮ ਕਰਦਾ ਰਹਾਂਗਾ ਔਰ ਮੈਨੂੰ ਤੁਹਾਡਾ ਇਦਾਂ ਹੀ ਸਾਥ ਚਾਹੀਦਾ ਜਿੱਦਾਂ ਤੁਸੀਂ ਮੈਨੂੰ ਸਾਥ ਦੇ ਕਰਦੇ ਹੋ। ਮੈਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਪਿੰਡ ਵਾਸੀਆਂ ਨੂੰ ਵੀ, ਇਲਾਕਾ ਨਿਵਾਸੀਆਂ ਨੂੰ ਵੀ, ਤੇ ਮੈਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ। ਜਿੱਦਾਂ ਸਾਡੇ ਤੇ ਆਸ਼ੀਰਵਾਦ ਦਾ ਹੱਥ ਰੱਖਿਆ ਹੋਇਆ ਤੁਸੀਂ, ਇਦਾਂ ਹੀ ਤੁਹਾਡਾ ਹੱਥ ਸਾਡੇ ਤੇ ਰਵੇ ਤੇ ਆਪਾਂ ਕੰਮ ਠੋਕ ਕੇ ਕਰੀਏ ਜੀ। ਜੈ ਸ਼੍ਰੀ ਰਾਮ।